ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸਵਰਗੀ ਮਾਤਾ ਚਰਨਜੀਤ ਕੌਰ ਘੁਮਾਣ ਦੀ ਨਿੱਘੀ ਯਾਦ ਨੂੰ ਸਮਰਪਿਤ ਅੱਖਾਂ ਦਾ ਅੱਜ ਫ੍ਰੀ ਚੈੱਕਅਪ ਕੈਂਪ ਗੁਰਦੁਆਰਾ ਸੰਗਤਸਰ ਸਾਹਿਬ, ਪਿੰਡ ਚੰਨੋ ਵਿਖੇ ਲਗਾਇਆ ਗਿਆ ਹੈ, ਜਿਹਦੇ ਵਿੱਚ ਕਿ ਮਿੱਤਲ ਅੱਖਾਂ ਦਾ ਹਸਪਤਾਲ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਗਿਆ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਜ਼ਿਲ੍ਹਾ ਯੂਥ ਬੀਜੇਪੀ ਦੇ ਪ੍ਰਧਾਨ ਪਰਮਿੰਦਰ ਸਿੰਘ ਘੁਮਾਣ ਦੇ ਸਹਿਯੋਗ ਦੇ ਨਾਲ ਉਪਰਾਲਾ ਕੀਤਾ ਜਾ ਰਿਹਾ ਹੈ, ਜਿੱਥੇ ਕਿ ਹਰ ਹਫ਼ਤੇ ਇਹਨਾਂ ਵੱਲੋਂ ਵੱਖੋ ਵੱਖ ਪਿੰਡਾਂ ਦੇ ਵਿੱਚ ਕੈਂਪ ਲਗਾਏ ਜਾ ਰਹੇ ਹਨ, ਜਿਵੇਂ ਘਰਾਚੋਂ, ਨਦਾਮਪੁਰ, ਦਿਆਲਗੜ੍ਹ ਤੇ ਅੱਜ ਚੰਨੋ ਵਿਖੇ ਲਗਾਇਆ ਗਿਆ ਹੈ, ਜਿਹਦੇ ਵਿੱਚ ਕਿ ਲੋਕਾਂ ਵੱਲੋਂ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਜਿਹਦੇ ਉੱਪਰ ਕਿ 150 ਦੇ ਉੱਪਰ ਤਕਰੀਬਨ ਨੇੜੇ ਨਜ਼ਦੀਕ ਦੱਸੇ ਜਾ ਰਹੇ ਵੀ ਚੈੱਕਅਪ ਅੱਖਾਂ ਦਾ ਕੀਤਾ ਗਿਆ ਹੈ, ਜਿਹਦੇ ਵਿੱਚ ਕਾਲਾ ਮੋਤੀਆ, ਚਿੱਟਾ ਮੋਤੀਆਂ ਦੇ ਸੰਬੰਧ ਵਿੱਚ ਵੱਖੋ ਵੱਖ ਚੈੱਕਅਪ ਕੀਤੇ ਗਏ ਹਨ ਅਤੇ ਮੌਕੇ ਤੇ ਹੀ ਦਵਾਈਆਂ ਦਿੱਤੀਆਂ ਗਈਆਂ ਹਨ, ਜਿਸ ਨੂੰ ਦੇਖਦੇ ਹੋਏ ਚੰਨੋ ਪਿੰਡ ਵਿੱਚ ਬਹੁਤ ਦੀ ਸ਼ਲਾਘਾ ਹੋ ਰਹੀ ਸੀ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਜਿੱਥੇ ਪਰਮਿੰਦਰ ਸਿੰਘ ਘੁਮਾਣ ਤੇ ਡਾਕਟਰ ਮਾਨ ਦਾ ਸਵਾਗਤ ਸਰੋਪਾ ਪਾ ਕੇ ਕੀਤਾ ਗਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਨਮਾਨ ਕੀਤਾ ਗਿਆ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪਿੰਡ ਵਾਸੀ, ਡਾਕਟਰ ਅਤੇ ਪਰਮਿੰਦਰ ਸਿੰਘ ਘੁਮਾਣ।
ਜਸਪਾਲ ਸਿੰਘ ਜੀ।
ਜਸਪਾਲ ਜੀ, ਅੱਜ ਮਾਤਾ ਚਰਨਜੀਤ ਕੌਰ ਘੁਮਾਣ ਜੀ ਦੀ ਯਾਦ ਦੇ ਵਿੱਚ ਕੈਂਪ ਲਾਇਆ ਗਿਆ ਅੱਖਾਂ ਦਾ, ਕੀ ਕਹੋਗੇ ਸਰ?
ਹਾਂਜੀ। ਦੇਖੋ ਜੀ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਰਮਿੰਦਰ ਸਿੰਘ ਘੁਮਾਣ ਜੀ ਦਾ, ਜਿਨ੍ਹਾਂ ਨੇ ਐਡਾ ਬੜਾ ਉਪਰਾਲਾ ਕੀਤਾ ਹੈ, ਸਾਡੇ ਚੰਨੋ ਨਗਰ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਐਡਾ ਉਪਰਾਲਾ ਬਹੁਤ ਵਧੀਆ ਜੀ, ਬਹੁਤ।
ਕਿਵੇਂ ਦੇਖਦੇ ਹੋ ਉਪਰਾਲੇ ਨੂੰ? ਜੇ ਅੱਜ ਕੱਲ੍ਹ ਸਰਕਾਰੀ ਹਸਪੀਟਲਾਂ 'ਚ ਹੁਣ ਡਾਕਟਰਾਂ ਦੇ ਅੱਖਾਂ ਦੀ ਬਹੁਤ ਘਾਟ ਹੈ, ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਚੰਨੋ 'ਚ, ਕਿਵੇਂ ਦੇਖਦੇ?
ਹਾਂਜੀ। ਦੇਖੋ ਜੀ, ਸਰਕਾਰੀ ਜਿਹੜੇ ਹਸਪੀਟਲ ਨੇ, ਉਹਨਾਂ ਦੇ ਵਿੱਚ ਤਾਂ ਇੱਕ ਧੱਕੇਸ਼ਾਹੀ ਖਾਣ ਵਾਲੀ ਗੱਲ ਹੈ ਜੀ। ਜਿਹੜਾ ਇਹ ਪ੍ਰਾਈਵੇਟ ਮਿੱਤਲ ਜੀ ਹਸਪਤਾਲ ਦੀ ਸਹਾਇਤਾ ਦੇ ਨਾਲ, ਇਹਨਾਂ ਨੇ ਸਹਿਯੋਗ ਨਾਲ ਇੱਥੇ ਇਹ ਚੈੱਕਅਪ ਲਾਇਆ ਹੈ। ਬਹੁਤ ਬਹੁਤ ਧੰਨਵਾਦ ਕਰਦੇ ਜੀ ਇਹਨਾਂ ਦਾ।
ਮੇਰਾ ਨਾਮ ਆ ਪਰਵਿੰਦਰ ਸਿੰਘ ਘੁਮਾਣ ਜੀ ਅਤੇ ਮੈਂ ਬੀਜੇਪੀ ਦਾ ਯੂਥ ਦਾ ਸੰਗਰੂਰ ਦਾ ਜ਼ਿਲ੍ਹੇ ਦਾ ਪ੍ਰਧਾਨ ਹਾਂ।
ਅੱਜ ਤੁਸੀਂ ਦੇਖਿਆ ਵੱਖੋ ਵੱਖ ਪਿੰਡਾਂ ਦੇ ਵਿੱਚ, ਪਿੰਡ ਪਨਵਾ ਵੀ ਕੈਂਪ ਲਾਇਆ, ਘਰਾਚੋਂ ਵੀ ਲਾਇਆ, ਤੇ ਅੱਜ ਫਿਰ ਚੰਨੋ ਲਾ ਰਹੇ ਹੋ, ਕੀ
ਜੀ। ਜੀ। ਜੀ, ਦੇਖੋ, ਆਪਾਂ ਪਿਛਲੇ ਕੈਂਪ 'ਤੇ ਵੀ ਤੁਹਾਨੂੰ ਮੈਂ ਦੱਸਿਆ ਸੀਗਾ, ਜਿੱਦਾਂ ਕਿ ਮੇਰੇ ਮਾਤਾ ਸਵਰਗਵਾਸੀ ਮਾਤਾ ਚਰਨਜੀਤ ਕੌਰ ਜੀ ਦੀ ਨਿੱਘੀ ਯਾਦ ਦੇ ਵਿੱਚ ਆਪਾਂ ਹਰ ਹਫਤੇ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਲਗਾ ਰਹੇ ਹਾਂ। ਜਿਵੇਂ ਇਸ ਤੋਂ ਪਹਿਲਾਂ ਪਨਮਾ, ਦਿਆਲਪੁਰੇ, ਬਖਤੜਾ, ਨਦਾਮਪੁਰ, ਝਨੇੜੀ ਅਤੇ ਅੱਜ ਆਪਣਾ ਇਹ ਛੇਵਾਂ ਕੈਂਪ ਹੈ ਜੋ ਆਪਾਂ ਚੰਨੋ ਵਿਖੇ ਲਗਾ ਰਹੇ ਹੈਗੇ। ਅਤੇ ਸਾਡੇ ਜੋ ਚੰਨੋ ਦੀ ਇੱਥੋਂ ਦੀ ਬੀਜੇਪੀ ਦੇ ਸਾਡੇ ਵਰਕਰ ਸਾਹਿਬਾਨ ਨੇ, ਉਹਨਾਂ ਦੇ ਸਾਥ ਦੇ ਨਾਲ ਹੀ ਅੱਜ ਗੁਰਦੁਆਰਾ ਸੰਗਤਸਰ ਸਾਹਿਬ ਦੇ ਵਿੱਚ ਜੋ ਅਸੀਂ ਅੱਜ ਅੱਖਾਂ ਦਾ ਫ੍ਰੀ ਚੈੱਕਅਪ ਅਤੇ ਕੈਂਪ ਜੋ ਅੱਜ ਅਸੀਂ ਇੱਥੇ ਲਗਵਾਇਆ ਹੈਗਾ, ਅਤੇ ਜਿਹਦੇ ਵਿੱਚ ਕਿ 100 ਤੋਂ ਪਲੱਸ ਜੋ ਆਪਣੇ ਪੇਸ਼ੈਂਟ ਨੇਗੇ ਜੋ ਹੋ ਚੁੱਕੇ ਹੈਗੇ, ਅਤੇ ਹਾਲੇ ਕੈਂਪ ਦਾ ਥੋੜ੍ਹਾ ਟਾਈਮ ਰਹਿੰਦਾ ਹੈ। ਮੈਨੂੰ ਲੱਗਦਾ ਵੀ 150 ਦੇ ਆਸ-ਪਾਸ ਜੋ ਪੇਸ਼ੈਂਟ ਨੇ ਉਹ ਹੋ ਜਾਣਗੇ।
ਕਿਉਂਕਿ ਦੇਖੋ, ਇਹਦੇ ਨਾਲ ਇਹ ਹੁੰਦਾ ਕਿ ਇੱਕ ਥੋੜ੍ਹਾ ਜਿਹਾ ਮਨ ਨੂੰ ਸਕੂਨ ਮਿਲਦਾ ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਅਤੇ ਕਿਉਂਕਿ ਪਰਮਾਤਮਾ ਨੇ ਆਪਾਂ ਨੂੰ ਜਿੰਨੇ ਜੋਗਾ ਕੀਤਾ, ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਮਨੁੱਖਤਾ ਦੀ ਸੇਵਾ ਕਰਨਾ ਸਾਡਾ ਫਰਜ਼ ਬਣਦਾ। ਅਤੇ ਇਸੇ ਤਰ੍ਹਾਂ ਅਸੀਂ ਹਰ ਹਫਤੇ ਆਉਣ ਵਾਲੇ ਹੋਰ ਵੀ ਜੋ ਮਹੀਨੇ ਨੇ, ਉਹਨਾਂ ਦੇ ਹਫਤਿਆਂ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਕਰਾਂਗੇ।
ਤੁਹਾਨੂੰ ਕਿਵੇਂ ਸੋਚ ਆਈ ਵੀ ਅਸੀਂ ਅੱਖਾਂ ਦੇ ਕੈਂਪ ਹੀ ਲਾਉਣੇ ਨੇ ਹੋਰ?
ਦੇਖੋ, ਜਿੱਦਾਂ ਪਹਿਲਾਂ ਆਪਣਾ ਬਲੱਡ ਕੈਂਪ ਦੇ ਵੀ ਅਸੀਂ ਕਰਦੇ ਸੀਗੇ, ਅਤੇ ਜਿੱਦਾਂ ਆਪਣੇ ਲੋੜਵੰਦ ਲੜਕੀਆਂ ਸੀ, ਉਹਨਾਂ ਦੇ ਵਿਆਹਾਂ ਦਾ ਵੀ ਅਸੀਂ ਤੁਹਾਨੂੰ ਪਤਾ ਹੀ ਹੈ ਪਿੱਛੇ ਕੀਤਾ ਹੈ ਨਾ। ਅਤੇ ਤੋਂ ਸਾਰੀ ਟੀਮ ਨੇ ਇੱਦਾਂ ਪਲੈਨ ਕੀਤਾ ਕਿ ਆਪਾਂ ਜੇ ਵੱਖ-ਵੱਖ ਪਿੰਡਾਂ ਦੇ ਵਿੱਚ, ਕਿਉਂਕਿ ਅੱਖਾਂ ਦੀ ਜੋ ਪ੍ਰੋਬਲਮ ਹੈਗੀ, ਇਹ ਆਪਾਂ ਦੇਖਦੇ ਹਾਂ ਕਿ ਅਕਸਰ ਹੁਣ ਵੱਧਦੀ ਜਾ ਰਹੀ ਹੈ, ਤਾਂ ਇਹਦੇ ਕਰਕੇ ਅਸੀਂ ਸੋਚਿਆ ਕਿ ਆਪਾਂ ਵੱਖ-ਵੱਖ ਪਿੰਡਾਂ ਦੇ ਵਿੱਚ ਅੱਖਾਂ ਦੇ ਕੈਂਪ ਸ਼ੁਰੂ ਕਰੀਏ।
ਦਵਾਈਆਂ ਵਗੈਰਾ, ਐਨਕ ਵਗੈਰਾ ਫ੍ਰੀ ਦਿੱਤੀ ਜਾਂਦੀ?
ਜੀ, ਇਹਦੇ 'ਚ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ।
ਨਮਸਕਾਰ ਜੀ, ਮੈਂ ਡਾਕਟਰ ਮਾਨ, ਮਿੱਤਲ ਆਈ ਹਸਪੀਟਲ ਭਵਾਨੀਗੜ੍ਹ ਤੋਂ, ਅਤੇ ਅੱਜ ਸਾਡਾ ਕੈਂਪ ਸੀਗਾ ਚੰਨੋ ਜੀ, ਅਤੇ ਇਹ ਕੈਂਪ ਅਸੀਂ ਮਾਤਾ ਚਰਨਜੀਤ ਕੌਰ ਦੀ ਯਾਦ ਵਿੱਚ ਲਾਇਆ ਅਤੇ 100, 125 ਮਰੀਜ਼ ਅਸੀਂ ਅੱਜ ਇੱਥੇ ਦੇਖੇ ਗਏ, ਜਿਨ੍ਹਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਨੇ, ਆਪਰੇਸ਼ਨ ਲਈ ਬੁਲਾਏ ਗਏ ਹੈਗੇ ਆ। ਅਤੇ ਇਹ ਤੋਂ ਪਹਿਲਾਂ ਵੀ ਅਸੀਂ ਕਈ ਕੈਂਪ ਲਾ ਬੈਠੇ ਹੈਗੇ ਹਾਂ। ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਹੁੰਦਾ ਹੈ ਅਤੇ ਬਹੁਤ ਅੱਛਾ ਉਪਰਾਲਾ ਜੀ। ਮਾਤਾ ਚਰਨਜੀਤ ਕੌਰ ਦੀ ਯਾਦ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਦੀ ਆਸ਼ੀਰਵਾਦ ਨਾਲ ਇਹ ਕੰਟੀਨਿਊ ਕਰੀਏ ਔਰ ਲੋਕਾਂ ਨੂੰ ਮੈਕਸੀਮਮ ਬੈਨੀਫਿਟ ਦਿੱਤਾ ਜਾਵੇ।
ਹੁਣ ਤੱਕ ਕਿੰਨੇ ਕੁ ਪੇਸ਼ੈਂਟ ਆ ਚੁੱਕੇ ਨੇ?
125 ਤੋਂ ਉੱਤੇ ਪੇਸ਼ੈਂਟ ਦੇਖ ਲਏ ਆ ਜੀ, ਅਤੇ ਕਈ ਪੇਸ਼ੈਂਟ ਉਹਨਾਂ 'ਚੋਂ 18 ਤੋਂ 20 ਪੇਸ਼ੈਂਟ ਆਪਰੇਸ਼ਨ ਵਾਲੇ ਨੇ, ਜਿਨ੍ਹਾਂ ਨੂੰ ਅਸੀਂ ਉੱਥੇ ਬੁਲਾਇਆ ਹੈਗਾ। ਜਿੰਨੇ ਵੀ ਜ਼ਰੂਰਤਮੰਦ ਲੋਕ ਆਉਣਗੇ, ਉਹਨਾਂ ਨੂੰ ਵੀ ਪ੍ਰੋਪਰ ਉਹਨਾਂ ਦੇ ਆਪਰੇਸ਼ਨ ਕੀਤੇ ਜਾਣਗੇ, ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ। ਮੈਕਸੀਮਮ ਜਿੰਨਾ ਬੈਨੀਫਿਟ ਉਹਨਾਂ ਨੂੰ ਅਸੀਂ ਦੇ ਸਕਦੇ ਹਾਂ, ਉਹ ਜ਼ਰੂਰ ਦੇਵਾਂਗੇ।
ਚਿੱਟਾ ਤੇ ਕਾਲਾ ਮੋਤੀਏ ਦੇ ਕਿੰਨੇ ਕੁ ਪੇਸ਼ੈਂਟ ਦੇਖਣ ਨੂੰ ਮਿਲੇ?
ਦੇਖੋ ਜੀ, ਕਾਲੇ ਮੋਤੀਏ ਦੇ ਜਿਹੜੀ ਵੈਲੂਏਸ਼ਨ ਹੁੰਦੀ ਆ, ਉਹ ਸਾਨੂੰ ਕਈ ਟੈਸਟ ਕਰਨੇ ਪੈਂਦੇ ਹੁੰਦੇ ਆ, ਅਤੇ 5 ਤੋਂ 7 ਮਰੀਜ਼ ਅਸੀਂ ਇੱਥੇ ਮੈਕਸੀਮਮ ਜਿਹੜੇ ਹੈਗੇ ਆ ਉਹ ਡਾਇਗਨੋਸ ਕੀਤੇ ਆ ਕਾਲੇ ਮੋਤੀਏ ਵਾਲੇ। ਉਹਨਾਂ ਲਈ ਕਾਫੀ ਜਿਹੜੇ ਟੈਸਟ ਹੋਰ ਹੋਣੇ ਆ, ਉਹ ਹੋਸਪਿਟਲ 'ਚ ਹੋਣੇ, ਉੱਥੇ ਬੁਲਾਇਆ ਗਿਆ। ਚਿੱਟੇ ਮੋਤੀਏ ਦੇ 18 ਤੋਂ 20 ਮਰੀਜ਼ ਹੈਗੇ ਆ ਜਿਹੜੇ ਕਿ ਹੋਸਪਿਟਲ ਬੁਲਾਏ ਗਏ ਆ, ਅਤੇ 100, 125 ਦੇ ਉੱਤੇ ਜਿਹੜੀ ਜਨਰਲ ਜਿਹੜੀ ਸਾਡੀ OPD ਸੀਗੀ, ਉਹ ਅਸੀਂ ਕਰ ਬੈਠੇ ਜੀ ਹੁਣ ਤੱਕ।
ਲੋਕਾਂ ਨੂੰ ਅੱਖਾਂ ਦੀ ਪ੍ਰੋਬਲਮ ਬੜੀਆਂ ਨੇ, ਕਿਵੇਂ ਸਮਝਾਉਣਾ, ਗਾਈਡ ਕਰਨਾ ਬਹੁਤ ਔਖਾ ਹੋ ਜਾਂਦਾ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਬੱਚੇ ਨੇ ਫਾਸਟ ਫੂਡ, TV, mobile ਦਾ ਬਹੁਤ ਲਾਲਚ ਹੋ ਚੁੱਕਾ ਹੈ, ਕਿਵੇਂ?
ਦੇਖੋ ਜੀ, TV obviously ਬੱਚਿਆਂ ਨੂੰ ਘੱਟ ਦੇਖਣਾ ਚਾਹੀਦਾ, ਸਟ੍ਰੈਸ ਤਾਂ ਪੈਂਦਾ ਹੈਗਾ। ਅਸੀਂ ਇਹ ਨਹੀਂ ਕਹਿੰਦੇ ਵੀ ਕਿਤੇ TV ਦੇਖਣ ਨਾਲ ਕਿਤੇ ਐਨਕ ਲੱਗ ਜਾਂਦੀ ਹੈ, ਬਟ ਹਾਂ, TV ਦੇਖਣ ਨਾਲ ਜੇ ਤੁਹਾਡਾ ਮਾਇੰਡ ਜਿੰਨਾ ਬਿਜ਼ੀ ਰਹੇਗਾ, ਉਹਦੇ ਸਿਗਨਲ ਜਿੰਨੇ ਵੀ ਤੁਹਾਡੇ ਆਲਟਰਨੇਟ ਬੋਡੀਜ਼ ਦੇ ਵਿੱਚ ਜਾਣਗੇ ਜਾਂ ਪ੍ਰੋਪਰ ਕੰਮ ਨਹੀਂ ਕਰੇਗਾ, ਤਾਂ ਉਹਦੇ ਨਾਲ ਸਟ੍ਰੇਨ ਪਏਗਾ। ਸਟ੍ਰੇਨ ਪੈਣ ਨਾਲ ਅੱਖ ਦੇ ਮਸਲ ਡਿਸਟਰਬ ਹੋਣਗੇ। ਉਹਦੇ ਨਾਲ ਫਿਰ ਜਿਹੜਾ ਅਕੈਮੋਡੇਟਿਵ ਪਾਵਰ ਜਾਂ ਰਿਫਰੈਕਟਿਵ ਐਰਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਆ ਜਾਂਦਾ। ਤਾਂ ਬੱਚਿਆਂ ਨੂੰ TV ਤਾਂ ਇੱਕ ਗੱਲ ਹੈ ਵੀ ਘੱਟ ਦੇਖਣਾ ਚਾਹੀਦਾ। ਦੂਜੇ ਫਿਜ਼ੀਕਲ ਐਕਟੀਵਿਟੀ ਬੱਚਿਆਂ ਨੂੰ ਜ਼ਿਆਦਾ ਕਰਨੀ ਚਾਹੀਦੀ ਹੈ, ਜਿਹਦੇ ਨਾਲ ਸਰੀਰ ਦੀ ਜਿਹੜੀ ਫਿਟਨੈਸ ਹੈਗੀ ਆ, ਉਹ ਜ਼ਿਆਦਾ ਰਹੇ। ਜੇ ਸਰੀਰ ਦੀ ਫਿਟਨੈਸ ਅੱਛੀ ਰਹੇਗੀ ਐਕਟੀਵਿਟੀ ਨਾਲ, ਤਾਂ ਉਹ 'ਤੇ ਐਨਕਾਂ ਵੀ ਘੱਟ ਲੱਗਣਗੀਆਂ। ਪਲੱਸ ਥਰਡਲੀ ਇਹ ਹੈ ਕਿ ਪੋਲਿਊਸ਼ਨ ਬਹੁਤ ਜ਼ਿਆਦਾ ਅੱਜ ਦੀ ਡੇਟ ਦੇ ਵਿੱਚ, ਅਤੇ ਕੁਛ ਨਾ ਕੁਛ ਪ੍ਰੋਟੈਕਟਿਵ ਗੋਗਲਸ ਜਾਂ ਆਪਾਂ ਨੂੰ ਜ਼ਿਆਦਾ ਪੋਲਿਊਟਡ ਏਰੀਏ ਤੋਂ, I can say ਕਿ ਬਚਣਾ ਚਾਹੀਦਾ, ਜ਼ਿਆਦਾ ਉੱਥੇ ਨਹੀਂ ਜਾਣਾ ਚਾਹੀਦਾ। ਬੱਚੇ ਨੂੰ ਡਸਟ ਡੁਸਟ ਤੋਂ ਥੋੜ੍ਹਾ ਅਵੋਇਡ ਕਰਨਾ ਚਾਹੀਦਾ ਅਤੇ ਬਾਕੀ ਕੋਈ ਦਿੱਕਤ ਆਵੇ ਤਾਂ ਪ੍ਰੋਪਰ ਆਪਣੇ ਨੇੜੇ ਦੇ ਜੋ ਵੀ ਡਾਕਟਰ ਆਈ ਸਪੈਸ਼ਲਿਸਟ ਹੈਗੇ, ਉੱਥੇ ਜਾ ਕੇ ਉਹਨਾਂ ਨੂੰ ਮਿਲਣਾ ਚਾਹੀਦਾ।